ਵੀਰੋ, ਬੜਾ ਦੁੱਖ ਹੁੰਦਾ ਜਦੋਂ ਕੁਦਰਤ ਦੀ ਮਾਰ ਪੈਂਦੀ ਆ। ਸਾਡੇ ਨਾਲ ਹੀ ਪਿੰਡ ਆ ਭੈਣੀ ਫੱਤਾ, ਉੱਥੋਂ ਦਾ ਇਹ ਮਜ਼ਦੂਰ ਰਮਦਾਸੀਆ ਸਿੱਖ ਪਰਿਵਾਰ ਦਾ ਇਹ ਨੌਜਵਾਨ ਹੈ। ਦਸਵੀਂ ਕਲਾਸ 'ਚ ਪੜ੍ਹਦਾ ਸੀਗਾ, ਦਿਹਾੜੀ ਗਿਆ ਸੀਗਾ, ਤਾਹਾਂ ਤੋਂ ਜਿਹੜੀ ਮਿਸਤਰੀਆਂ ਵਾਲੀ ਆਪਣੀ ਪੈੜ ਹੁੰਦੀ ਆ, ਉਹਦੇ ਉੱਪਰੋਂ ਡਿੱਗ ਪਿਆ ਇਹ। ਸਾਰਾ ਲੱਕ ਟੁੱਟ ਗਿਆ, ਇੱਕ ਪਾਸੋਂ ਫੇਫੜਾ ਪਟ ਗਿਆ, ਇੱਕ ਪਾਸੇ ਬਾਹਾਂ ਸਾਰੀਆਂ ਟੁੱਟ ਗਈਆਂ। ਵੀਰੋ, ਮੈਂ ਤੁਹਾਡੇ ਅੱਗੇ, ਸਾਰੇ ਮੇਰੇ ਭਰਾਵਾਂ ਅੱਗੇ, ਜਿੰਨੇ ਹੀ ਮੇਰੇ ਦੋਸਤ ਮਿੱਤਰ ਨੇ ਉਹਨਾਂ ਅੱਗੇ ਮੈਂ ਮਦਦ ਦੀ ਅਪੀਲ ਕਰ ਰਿਹਾ। ਜਿੰਨੇ ਕੁ ਜੋਗਰਾ ਮੈਂ ਵੀ ਕਰੂੰਗਾ। ਅਕਸਰ ਮੈਂ ਵੀਡੀਓ ਪਾਉਂਦਾ ਨਹੀਂ ਹੁੰਦਾ ਕਿਉਂਕਿ ਲੋਕਾਂ ਨੂੰ ਇਹ ਲੱਗਦਾ ਵੀ ਇਹ ਸਮਾਜ ਸੇਵੀ ਵਾਲਾ ਧੰਦਾ ਪਤਾ ਨਹੀਂ ਕਿਸ ਤਰ੍ਹਾਂ ਦਾ, ਪਰ ਇਹ ਪਰਿਵਾਰ ਵੀਰੋ ਸਾਡੇ ਨਾਲ ਹੀ ਪਿੰਡ ਦਾ ਪਰਿਵਾਰ ਆ, ਮੇਰੇ ਦੁੱਖ ਸੁੱਖ ਦੇ ਵਿੱਚ ਖੜਦਾ ਹੈ। ਤੇ ਮੈਂ ਜਿੰਨੇ ਜੋਗਰਾ ਮੈਂ ਆਪਣੇ ਕੋਲੋਂ ਜਿੰਨੇ ਕੁ ਜੋਗਰਾ ਮੈਂ ਵੀ ਮਦਦ ਕਰੂੰ, ਪਰ ਵੀਰੋ ਖਰਚਾ ਬਹੁਤ ਵੱਡਾ ਆਪਣਾ ਬਠਿੰਡੇ ਹਸਪਤਾਲ ਦੇ ਵਿੱਚ ਪਿਆ। ਸਾਰਾ ਇਹਦਾ ਪਰਿਵਾਰ ਦਾ ਸਿੱਧਾ ਖਾਤਾ ਨੰਬਰ, ਸਿੱਧਾ ਫੋਨ ਨੰਬਰ ਸਾਰਾ ਪਾਉਂਗਾ। ਵੀਰੋ, ਦਸਵੀਂ ਕਲਾਸ 'ਚ ਨੌਜਵਾਨ ਪੜ੍ਹਦਾ ਸੀ, ਸਾਰੀ ਜਵਾਨੀ ਇਹਦੀ ਵਿਚਾਰੇ ਦੀ ਐਂ ਨਹੀਂ ਖਰਾਬ ਹੋ ਜਾਣੀ ਆ। ਡਾਕਟਰ ਨਾਲ ਵੀ ਮੈਂ ਗੱਲ ਕਰਕੇ ਆਇਆ ਤੇ ਵੀਰੋ ਇਲਾਜ ਲਈ ਬਹੁਤ ਵੱਡਾ ਪੈਸਾ ਲੱਗ ਰਿਹਾ ਤੇ ਫੇਫੜਾ ਦਾ ਪਾੜ ਗਿਆ, ਦੋ ਲੀਟਰ ਦਾ ਖੂਨ ਹੀ ਕੱਢਿਆ ਇਹਦੇ ਫੇਫੜੇ ਚੋਂ। ਇਸ ਕਰਕੇ ਜਿੰਨੇ ਵੀ ਮੇਰੇ ਭੈਣ ਭਰਾ ਨੇਗੇ, ਵੱਧ ਤੋਂ ਵੱਧ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਰੁਪਈਆ, ਮੈਨੂੰ ਪਤਾ ਕਿਉਂਕਿ ਮੇਰੇ ਸੱਜਣ ਮਿੱਤਰ ਦੋ ਦੋ ਹਜ਼ਾਰ ਰੁਪਈਆ ਪਾਉਣਾ ਵੀ ਉਹਨਾਂ ਲਈ ਕੋਈ ਬਾਹਲੀ ਵੱਡੀ ਗੱਲ ਨਹੀਂ, ਜਿੰਨੇ ਕਿ ਮੈਨੂੰ ਜਾਣਦੇ ਨੇ। ਸਿੱਧਾ ਇਹਨਾਂ ਦਾ ਪਰਿਵਾਰ ਦਾ ਫੋਨ ਨੰਬਰ, ਪਿੰਡ ਭੈਣੀ ਫੱਤਾ, ਜ਼ਿਲ੍ਹਾ ਬਰਨਾਲਾ, ਸਾਰਾ ਕੁਝ ਸਿੱਧਾ ਮੈਂ ਪਰਿਵਾਰ ਦਾ ਪਾਉਂਗਾ, ਸਿੱਧਾ ਤੁਸੀਂ ਸੰਪਰਕ ਕਰ ਸਕਦੇ ਹੋ। ਕੰਟਾ ਸਾਰਾ ਸਿੱਧਾ ਅਕਾਊਂਟ ਨੰਬਰ ਇਹਨਾਂ ਦਾ। ਇਸ ਕਰਕੇ ਆਓ ਵੀਰੋ, ਇਹਨੂੰ ਯਾਰ ਆਪਾਂ ਬਚਾਈਏ ਯਾਰ ਭਰਾ ਨੂੰ ਸਾਡੇ ਨੂੰ, ਹਨਾ। ਜਿੰਨੇ ਵੀ ਜੋਗਰਾ ਤੁਸੀਂ ਇਹਦੀ ਮਦਦ ਜ਼ਰੂਰ ਕਰਨਾ। ਭੈਣੀ ਫੱਤਾ, ਸਾਰਾ ਫੋਨ ਨੰਬਰ ਸਾਰਾ ਕੁਝ ਇਹਨਾਂ ਦਾ ਸਿੱਧਾ ਪਰਿਵਾਰ ਨਾਲ ਸੰਪਰਕ ਕਰਕੇ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਇਆ, ਪੰਜ ਪੰਜ ਦਸ ਹਜ਼ਾਰ ਰੁਪਇਆ ਵੱਧ ਤੋਂ ਵੱਧ ਜਿੰਨੇ ਹੀ ਪਾਓ ਇਹਦੇ ਖਾਤੇ 'ਚ ਵੀਰ ਬਣ ਕੇ।